ਜੀ ਅੱਜ ਪੰਜਾਬ ਸਰਕਾਰ ਦੀ ਇੱਕ ਨਵੀਂ ਸਕੀਮ 1 3 BCSSP ਦੇ ਨਾਲ ਜੋ ਬੱਚੇ ਫਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲ ਦੇ ਬੱਚੇ ਜੋ ਮੈਰਿਟ ਲਿਸਟ ਵਿੱਚ ਆਏ ਹਨ 10ਵੀਂ ਅਤੇ 12ਵੀਂ ਕਲਾਸ ਦੇ ਬੱਚੇ ਉਹ ਸਵੇਰ ਤੋਂ ਅੱਜ ਸਾਡੇ ਨਾਲ ਨੇ ਸਵੇਰੇ तकरीबन 8:00 ਵਜੇ ਮੇਰੇ ਰੈਜ਼ੀਡੈਂਸ ਦੇ ਅੱਗੇ ਉਸ ਤੋਂ ਲੈ ਕੇ ਹੁਣ ਤੱਕ पहला डीसी ऑफिस आए इतों सारा कुछ देखा किमें डीसी ऑफिस सारा काम होंगे इतों का सेवा केंद्र केंद्र होर काम काज एस टीम ऑफिस तहसील ऑफिस सो बच्चों इस तो बात फिर एस एस पी साहब के ऑफिस गए उन्होंने मिले उन्होंने उन्होंने जानकारी हासिल की थी सो बी एस एफ दे बच्चों जाने का मौका मिले ਸੋ ਉਹਤੇ ਰੀਸੈਂਟਰ ਜੋ ਆਪਣਾ ਇੰਟਰਨੈਸ਼ਨਲ ਬਾਰਡਰ ਹੈ ਉਸ ਬਾਰੇ ოਪਰੇਸ਼ਨਸ ਬਾਰੇ ਡੀਐਚਜੀ ਸਾਹਿਬਾ ਨੇ ਬੱਚਿਆਂ ਨਾਲ ਵਿਚਾਰ ਵਟਾਂਦਰਾ ਕੀਤਾ ਸੋ ਇਹ ਸਾਰਾ ਜੋ ਇੱਕ ਨਵੀਂ ਸਕੀਮ ਸਰਕਾਰ ਨੇ ਸਟਾਰਟ ਕੀਤੀ ਹੈ ਇਸ ਨਾਲ ਬੱਚਿਆਂ ਨੂੰ ਜਾਦਾ ਐਕਸਪੋਜ਼ਰ ਬੱਚਿਆਂ ਦੀ ਹੌਸਲਾ ਵਸਾਈ ਅਤੇ ਇਹਨਾਂ ਨੂੰ ਇੱਕ ਵੀ ਜ਼ਿੰਦਗੀ ਦੇ ਵਿੱਚ ਹੋਰ ਮਿਹਨਤ ਕਰਨ ਅਤੇ ਆਪਣੀ ਮੰਜ਼ਿਲ ਮਕਾਮ ਨੂੰ ਹਾਸਲ ਕਰਨ ਲਈ ਰਹਣਾ ਉਹ ਸਭ ਸਦਕਾ ਹੈ ਫਿਲਹਾਲ ਜੋ ਜਿੰਨਾ ਸਾਡੇ ਕੋਲੇ ਪਹਿਲੀ ਵਾਰ ਹੀ ਆਏ ਨੇ ਸੋ ਅਸੀਂ ਇਹਨਾਂ ਨੂੰ ਇਹੋ ਪ੍ਰੇਰਿਤ ਕੀਤਾ ਹੈ ਕਿ ਤੁਸੀਂ ਮਿਹਨਤ ਨਾਲ ਜੋ ਤੁਸੀਂ ਮੰਜ਼ਿਲ ਆਪਣੇ ਵਾਸਤੇ ਚੁਣੀ ਹੈ ਜੋ ਮੁਕਾਮ ਆਪਣੇ ਵਾਸਤੇ ਚੁਣਿਆ ਆਪਣੀ ਮਿਹਨਤ ਅਦਕਾ ਉਸ ਨੂੰ ਹਾਸਲ ਕਰੋ ਐਜ਼ ਅ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅਸੀਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਿਵਾਉਂਦੇ ਹਾਂ ਕਿ ਜਿਹੜੀ ਵੀ ਹੈਲਪ ਸਰਕਾਰ ਵੱਲੋਂ ਸੋ ਇਹ ਲੋਕ ਚਾਹੀਦੀ ਹੋਏਗੀ ਅਸੀਂ ਇਹਨਾਂ ਨੂੰ ਕੀ ਕਰਾਉਣਾ ਹੈ ਜਬ ਸਰਕਾਰ ਵੱਲੋਂ ਇੱਕ ਦਿਨ ਡੀਸੀਓ ਐਸਐਸਪੀ ਦੇ ਨਾਲ ਇਨੀਸ਼ੀਏਟਿਵ ਦੇ ਤਾਤ ਅੱਜ ਡਿਸਟ੍ਰਿਕਟ ਗੁਰਦਾਸਪੁਰ ਐਸਐਸਪੀ ਆਫਿਸ ਜਿਹੜੇ ਗੁਰਦਾਸਪੁਰ ਦੇ ਜਿਹੜੇ ਮੈਜਰੀਟਰੀਅਸ ਜਿਹੜੇ ਬੱਚੇ ਸਟੂਡੈਂਟ 10th ਔਰ 12th ਦੇ ਅਲੋਂਗ ਵਿਦ ਡੀਓਸ ਆ ਉਹ ਅੱਜ ਐਸਐਸਪੀ ਦਫਤਰ ਆਏ ਸੀ ਐਂਡ ਉਹਨਾਂ ਦਾ ਉਹਨਾਂ ਦੇ ਨਾਲ ਐਸਐਸਪੀ ਦਫਤਰ ਦੇ ਸਾਰੇ ਬ੍ਰਾਂਚ ਆ ਦੇ ਨਾਲ ਅਲੋਂਗ ਵਿਦ ਪੁਲਿਸ ਫੰਕਸ਼ਨਰੀ ਦੇ ਨਾਲ ਅਸੀਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਾਇਆ ਹੈ ਉਹਨਾਂ ਨੇ ਪੁਲਿਸ ਦੀ ਫੰਕਸ਼ਨਿੰਗ ਨੂੰ ਸਮਝਿਆ ਹੈਗਾ ਪੁਲਿਸਿੰਗ ਦੇ ਜਿਹੜੇ ਤਰੀਕੇ ਤੌਰ ਤਰੀਕੇ ਹੈਗੇ ਗਵਰਨਮੈਂਟ ਦੇ ਇਨੀਸ਼ੀਏਟਿਵਸ ਹੈਗੇ ਇਵਨ ਪੰਜਾਬ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਹੈ ਉਹਨਾਂ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈਗਾ ਇਸ ਤੋਂ ਇਲਾਵਾ ਉਹਨਾਂ ਨੂੰ ਕਮਿਊਨਿਟੀ ਪੁਲਿਸਿੰਗ ਔਰ ਸਾਂਝ ਦੇ ਇਨੀਸ਼ੀਏਟਿਵ ਬਾਰੇ ਵੀ ਜਾਣੂ ਕਰਵਾਇਆ ਗਿਆ ਹੈ ਬੱਚਿਆਂ ਨੂੰ ਕਾਫੀ ਇਸ ਬਾਰੇ ਕਾਫੀ ਅਵੇਅਰਨੈਸ ਵੀ ਮਿਲੀ ਹੈ ਜੀ ਐਂ ਬੱਚਿਆਂ ਨੂੰ ਮੋਟੀਵੇਸ਼ਨਡ ਕਿਉਂਕਿ ਉਨ੍ਹਾਂ ਨੇ ਉਨ੍ਹਾਂ ਦੀ ਪਰਫਾਰਮੈਂਸ ਨੂੰ ਵਧਾਈ ਹੈ ਇਸ ਕਰਕੇ ਪੰਜਾਬ ਪੁਲਿਸ ਵੱਲੋਂ ਉਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ ਅ ਇਸ ਦੇ ਇਲਾਵਾ ਇਹਨਾਂ ਨੂੰ ਜਿਹੜੇ ਜਨਰਲ ਫੰਕਸ਼ਨਿੰਗ ਹੈਗੀ ਜਿਦਾ ਕਿ ਪਬਲਿਕ ਡੀਲਿੰਗ ਪਬਲਿਕ ਲਾਈਫਨਿੰਗ ਉਹ ਸਾਰੇ ਵੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਉਹਨਾਂ ਦੇ ਨਾਲ ਫੀਡਬੈਕ ਕੀਤਾ ਇਸ ਤੋਂ ਇਲਾਵਾ ਉਹਨਾਂ ਨੇ ਸਰੇ ਸਾਡੇ ਅਫਸਰ ਸਾਹਿਬਾਨ ਨਾਲ ਵੀ ਇੰਟਰੈਕਟ ਕੀਤਾ ਐਂਡ ਇਸ ਕਰਕੇ ਜਿਹੜਾ ਹੈਗਾ ਅ ਅਸੀਂ ਉਹਨਾਂ ਨੂੰ ਬਾਕੀ ਫੰਕਸ਼ਨਿੰਗ ਦੇ ਬਾਰੇ ਵੀ ਜਿਹਦੇ ਜਿਹਦੇ ਵਿੱਚ ਪ੍ਰੀਵੈਂਸ਼ਨ ਆਫ ਦਾ क्राइम ਲਾ ਨ ਆਰਡਰ ਦੀ ਇਨਫੋਰਸਿੰਗ ਇਹ ਤੋਂ ਲਾਵਾ ਜਿਹੜੇ ਕਾਨੂੰਨ ਵਿਵਸਥਾ ਨੂੰ ਨਿਪਟਣ ਲਈ ਪੁਲਿਸ ਦੀ ਜਿਹੜੀ ਹੈਗੀ ਪੁਲਿਸ ਉਹ ਪਬਲਿਕ ਦੇ ਜਿਹੜੇ ਇਨੀਸ਼ੀਏਟਿਵ ਸਕੇ ਉਹਨਾਂ ਦੇ ਜਿਹੜੇ ਕੋਆਰਡੀਨੇਸ਼ਨ ਹੈ ਉਹਨਾਂ ਦੀ ਮਹੱਤਤਾ ਵੀ ਇਹਨਾਂ ਨੂੰ ਦੱਸੀ ਗਈ ਸੀਗੀ ਤੋ ਮੈਂ ਅਗੇਨ ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਮੇਰੀ ਆਪਣੀ ਤਰਫੋਂ ਪੁਲਿਸ ਪ੍ਰਸ਼ਾਸਨ ਗੁਰਦਾਸਪੁਰ ਦੀ ਤਰਫੋਂ ਬੈਸਟਿਸਿਸ ਕਹਿਣਾ ਕਿ ਉਹਨਾਂ ਨੇ ਕਾਫੀ ਜਿਹੜੇ ਨੈਵੀਟ ਤੇ ਆ ਕੇ ਕਾਫੀ ਆਪਣੇ ਏਰੀਆ ਦਾ ਨਾਮ ਆਪਣੇ ਫੈਮਿਲੀ ਦਾ ਨਾਮ ਰੋਸ਼ਨ ਕੀਤਾ ਹੈਗਾ ਔਰ ਸਾਡੇ ਵੱਲੋਂ ਇਹਨਾਂ ਨੂੰ ਵਧਾਈਆਂ ਵੀ ਦਿੱਤੀ ਗਈ ਐਂਡ ਜਿਹੜਾ ਫਿਊਚਰ ਵਾਸਤੇ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਤੇ ਦੇ ਨਾਲ ਹੀ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਸਾਡੇ ਵੱਲੋਂ ਅਗਰ ਕੋਈ ਵੀ ਗੁਰਦਾਸਪੁਰ ਪੁਲਿਸ ਦਾ ਆਲਵੇਜ਼ ਵਿਦ ਥੈਮ ਐਂਡ ਅਸੀਂ ਇਨ ਫਿਊਚਰ ਵੀ ਉਹਨਾਂ ਦਾ ਕੋਈ ਕੈਰੀਅਰ ਪ੍ਰੋਸਪੈਕਟ ਵਾਸਤੇ ਗਾਈਡੈਂਸ ਵਾਸਤੇ ਅਸੀਂ ਆਲਵੇਜ਼ ਅਵੇਲੇਬਲ ਹਾਂ ਥੈਂਕ ਯੂ